ਚੌਵੀ ਨਹੀਂ ਪੱਚੀ ਘੰਟਿਆਂ ਦਾ ਹੋਵੇਗਾ ਇੱਕ ਦਿਨ। ਵੀਹ ਕਰੋੜ ਸਾਲ ਬਾਅਦ ਵਾਪਰੇਗੀ ਇਹ ਘਟਨਾ। ਜੇਕਰ ਚੰਦਰਮਾ ਹੋਇਆ ਦੂਰ ਤਾਂ ਹੋਵੇਗਾ ਅਜਿਹਾ। ਜੀ ਹਾਂ, ਬਿਲਕੁਲ ਸਹੀ ਸੁਣ ਰਹੇ ਹੋ। ਹੁਣ ਇੱਕ ਦਿਨ ਚੌਵੀ ਘੰਟੇ ਦਾ ਨਹੀਂ ਬਲਕਿ ਪੱਚੀ ਘੰਟੇ ਦਾ ਹੋਇਆ ਕਰੇਗਾ। ਜੀ ਹਾਂ, ਚੰਦਰਮਾ ਤੇ ਧਰਤੀ ਦਾ ਜਿਹੜਾ ਰਿਸ਼ਤਾ ਹੈ ਉਹ ਬਹੁਤ ਹੀ ਸਦੀਆਂ ਸਦੀਆਂ ਪੁਰਾਣਾ ਰਿਸ਼ਤਾ ਹੈ। ਫਿਲਮਾਂ, ਗਾਣਿਆਂ ਅਤੇ ਬੱਚੇ ਦੀਆਂ ਕਹਾਣੀਆਂ ਦੇ ਵਿੱਚ ਵੀ ਧਰਤੀ ਅਤੇ ਚੰਦਰਮਾ ਦਾ ਰਿਸ਼ਤਾ ਦਰਸਾਇਆ ਜਾਂਦਾ ਹੈ। ਪਰ ਜਿਹੜਾ ਇਹ ਦਿਨ ਹੈ, ਪਹਿਲਾਂ ਅਠਾਰਾਂ ਘੰਟਿਆਂ ਤੋਂ ਵੀ ਥੋੜ੍ਹਾ ਜਿਹਾ ਵੱਧ ਹੁੰਦਾ ਸੀ, ਪੂਰਾ ਉੱਨੀ ਘੰਟੇ ਦਾ ਵੀ ਨਹੀਂ ਸੀ ਹੁੰਦਾ। ਵਿਗਿਆਨੀਆਂ ਨੇ ਇਹ ਖੁਲਾਸਾ ਕੀਤਾ ਹੈ ਕਿ ਇੱਕ ਦਿਨ ਚੌਵੀ ਘੰਟਿਆਂ ਦਾ ਬਣਦਾ ਬਣਦਾ ਕਈ ਸਾਲ ਬੀਤ ਗਏ ਨੇ। ਜੀ ਹਾਂ, ਅਸੀਂ ਸੁਣਦੇ ਹਾਂ ਚੰਦ ਦੀਆਂ ਸਿਫਤਾਂ ਹੁੰਦੀਆਂ ਨੇ, ਕਿਸੇ ਕਹਾਣੀਆਂ ਦੇ ਵਿੱਚ ਵੀ ਚੰਦ ਦੀ ਗੱਲ ਹੁੰਦੀ ਹੈ, ਪਰ ਇਹ ਜੋ ਚੌਵੀ ਘੰਟਿਆਂ ਦੀ ਬਜਾਏ ਪੱਚੀ ਘੰਟਿਆਂ ਦਾ ਦਿਨ ਹੋਏਗਾ, ਉਹ ਵੀ ਚੰਦਰਮਾ ਕਰਕੇ ਹੀ ਹੋਵੇਗਾ। ਖੁਲਾਸਾ ਹੋ ਚੁੱਕਿਆ ਹੈ। ਵਿਗਿਆਨਿਕਾਂ ਦੇ ਵੱਲੋਂ ਇੱਕ ਖੋਜ ਕੀਤੀ ਗਈ ਹੈ ਜਿਸ ਨੇ ਖੁਲਾਸਾ ਕਰ ਦਿੱਤਾ ਹੈ ਤੇ ਇਹ ਵੀ ਖੁਲਾਸਾ ਹੋਇਆ ਹੈ ਕਿ ਪਹਿਲਾਂ ਜੋ ਦਿਨ ਹੁੰਦਾ ਸੀ ਉਹ ਅਠਾਰਾਂ ਘੰਟੇ ਤੋਂ ਥੋੜ੍ਹਾ ਜਿਹਾ ਵੱਧ ਹੁੰਦਾ ਸੀ, ਉੱਨੀ ਘੰਟੇ ਵੀ ਪੂਰੇ ਨਹੀਂ ਹੁੰਦੇ ਸੀ। ਚੌਵੀ ਘੰਟੇ ਦਾ ਦਿਨ ਆਉਂਦੇ ਆਉਂਦੇ ਬਹੁਤ ਸਾਲ ਬੀਤ ਗਏ, ਤਾਂ ਅਠਾਰਾਂ ਤੋਂ ਹੁਣ ਚੌਵੀ ਘੰਟਿਆਂ ਦੇ ਦਿਨ ਦਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪੱਚੀ ਘੰਟਿਆਂ ਦਾ ਦਿਨ ਹੋਵੇਗਾ। ਕਿਉਂ ਹੋਵੇਗਾ, ਕਦੋਂ ਹੋਵੇਗਾ, ਇਹ ਸਭ ਤੁਹਾਨੂੰ ਦੱਸਦੇ ਹਾਂ। ਅਸੀਂ ਸਾਰੇ ਜਾਣਦੇ ਹਾਂ ਕਿ ਇੱਕ ਦਿਨ ਚੌਵੀ ਘੰਟਿਆਂ ਦਾ ਹੁੰਦਾ ਹੈ, ਤਾਂ ਕੀ ਤੁਸੀਂ ਜਾਣਦੇ ਹੋ ਕਿ ਇੱਕ ਦਿਨ ਵਿੱਚ ਪੱਚੀ ਘੰਟੇ ਕਿਵੇਂ ਹੋ ਸਕਦੇ ਨੇ? ਤੁਸੀਂ ਹੈਰਾਨ ਹੋ ਜਾਓਗੇ। ਆਓ ਤੁਹਾਨੂੰ ਦੱਸਦੇ ਹਾਂ ਇੱਕ ਦਿਨ ਵਿੱਚ ਇੱਕ ਘੰਟੇ ਦਾ ਵਾਧਾ ਕਿਵੇਂ ਹੋ ਸਕਦਾ ਹੈ। ਚੰਦਰਮਾ ਤੇ ਧਰਤੀ ਦੇ ਰਿਸ਼ਤੇ ਨੇ ਹਮੇਸ਼ਾ ਕਲਾਕਾਰਾਂ ਤੇ ਬੱਚਿਆਂ ਦੀਆਂ ਕਹਾਣੀਆਂ ਤੇ ਗੀਤਾਂ ਨੂੰ ਬਹੁਤ ਜ਼ਿਆਦਾ ਪ੍ਰੇਰਿਤ ਕੀਤਾ ਹੈ। ਹਾਲਾਂਕਿ ਇੱਕ ਤਾਜ਼ਾ ਖੋਜ ਦੇ ਵਿੱਚ ਕਿਹਾ ਗਿਆ ਹੈ ਕਿ ਸਾਡਾ ਕੁਦਰਤੀ ਉਪਗ੍ਰਹਿ ਯਾਨੀ ਚੰਦਰਮਾ ਹੌਲੀ-ਹੌਲੀ ਧਰਤੀ ਤੋਂ ਦੂਰ ਹੁੰਦਾ ਨਜ਼ਰ ਆ ਰਿਹਾ ਹੈ। ਇਹ ਸਾਵਧਾਨੀ ਪੂਰਵਕ ਵਿਗਿਆਨਿਕ ਨਿਰੀਖਣ ਅਤੇ ਵਿਸ਼ਲੇਸ਼ਣ ਦੇ ਆਧਾਰ 'ਤੇ ਵਿਸਕੌਨਸਿਨ ਮੈਡੀਸਨ ਯੂਨੀਵਰਸਿਟੀ ਦੇ ਇੱਕ ਟੀਮ ਵੱਲੋਂ ਕੀਤੀ ਗਈ ਖੋਜ ਨੇ ਖੁਲਾਸਾ ਕੀਤਾ ਹੈ ਕਿ ਚੰਦਰਮਾ ਦੇ ਧਰਤੀ ਤੋਂ ਹੌਲੀ-ਹੌਲੀ ਦੂਰ ਹੋਣ ਕਰਕੇ ਵੱਡੇ ਪ੍ਰਭਾਵ ਹੋ ਸਕਦੇ ਨੇ। ਅਧਿਐਨ ਦੇ ਵਿੱਚ ਕਿਹਾ ਗਿਆ ਹੈ ਕਿ ਚੰਦਰਮਾ ਹਰ ਸਾਲ ਲਗਭਗ ਤਿੰਨ ਪੁਆਇੰਟ ਅੱਠ ਸੈਂਟੀਮੀਟਰ ਦੀ ਦਰ ਨਾਲ ਧਰਤੀ ਤੋਂ ਦੂਰ ਜਾ ਰਿਹਾ ਹੈ। ਨਵੀਂ ਖੋਜ ਦੇ ਮੁਤਾਬਿਕ ਇਸ ਦਾ ਸਾਡੇ ਗ੍ਰਹਿ ਤੇ ਦਿਨਾਂ ਦੀ ਲੰਬਾਈ ਤੇ ਬਹੁਤ ਵੱਡਾ ਪ੍ਰਭਾਵ ਪਵੇਗਾ। ਆਖਰਕਾਰ ਨਤੀਜਾ ਇਹ ਹੋਵੇਗਾ ਕਿ ਅਗਲੇ ਦੋ ਸੌ ਮਿਲੀਅਨ ਸਾਲਾਂ ਦੇ ਵਿੱਚ ਧਰਤੀ ਉੱਤੇ ਇੱਕ ਦਿਨ ਪੱਚੀ ਘੰਟੇ ਦਾ ਹੋਵੇਗਾ। ਖੋਜ ਨੇ ਇਹਦਾ ਖੁਲਾਸਾ ਕੀਤਾ ਹੈ ਕਿ ਇੱਕ ਪੁਆਇੰਟ ਚਾਰ ਬਿਲੀਅਨ ਸਾਲ ਪਹਿਲਾਂ ਧਰਤੀ ਤੇ ਇੱਕ ਦਿਨ ਸਿਰਫ ਅਠਾਰਾਂ ਘੰਟਿਆਂ ਤੋਂ ਥੋੜ੍ਹਾ ਜਿਹਾ ਵੱਧ ਰਹਿੰਦਾ ਸੀ। ਇਹ ਵਰਤਾਰਾ ਮੁੱਖ ਤੌਰ ਤੇ ਧਰਤੀ ਅਤੇ ਚੰਦਰਮਾ ਵਿਚਕਾਰ ਗੂੜ੍ਹਤਾ ਕਾਰਨ ਸੰਬੰਧਾਂ ਕਰਕੇ ਵਾਪਰਦਾ ਹੈ। ਸੋ ਹੁਣ ਜਿਸ ਤਰੀਕੇ ਦੇ ਨਾਲ ਚੰਦਰਮਾ ਯਾਨੀ ਚੰਨ ਧਰਤੀ ਤੋਂ ਦੂਰ ਜਾਂਦਾ ਜਾ ਰਿਹਾ ਹੈ, ਹੁਣ ਚੌਵੀ ਘੰਟਿਆਂ ਦੀ ਬਜਾਏ ਦਿਨ ਪੱਚੀ ਘੰਟਿਆਂ ਦਾ ਇੱਕ ਹੋ ਸਕਦਾ ਹੈ, ਪਰ ਇਹ ਦਿਨ ਦੋ ਸੌ ਬਿਲੀਅਨ ਸਾਲਾਂ ਬਾਅਦ ਹੋਵੇਗਾ। ਦੱਸ ਦਈਏ ਕਿ ਇੱਕ ਵਿਗਿਆਨਿਕ ਰਿਪੋਰਟ ਨੇ ਖੁਲਾਸਾ ਕੀਤਾ ਹੈ ਕਿ ਆਉਣ ਵਾਲੇ ਬਿਲੀਅਨ ਸਾਲਾਂ ਤੋਂ ਬਾਅਦ ਇੱਕ ਦਿਨ ਚੌਵੀ ਨਹੀਂ ਬਲਕਿ ਪੱਚੀ ਘੰਟਿਆਂ ਦਾ ਹੋਵੇਗਾ।